ਸਤਿ ਸ੍ਰੀ ਅਕਾਲ ਜੀ। ਦਿੰਨੇ ਆ ਜੀ ਅੱਜ ਤੁਹਾਨੂੰ ਜਾਣਕਾਰੀ ਪਾਣੀ ਦੀ। ਜਿਵੇਂ ਕਿ ਅੱਜ ਚੌਥਾ ਦਿਨ ਹੋ ਗਿਆ ਆਪਾਂ ਨੂੰ, ਹਰ ਰੋਜ਼ ਤੁਹਾਨੂੰ ਜਾਣਕਾਰੀ ਦਿੰਨੇ ਆ ਪਾਣੀ ਦੀ, ਕਿੰਨਾ ਕੁ ਪਾਣੀ ਘਟਿਆ, ਕਿੰਨਾ ਕੁ ਵਧਿਆ। ਤਰੀਕ ਹੋ ਗਈ ਅੱਜ ਚਾਰ ਤਰੀਕ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਚੌਥਾ ਦਿਨ ਹੈ ਅੱਜ ਆਪਾਂ ਨੂੰ ਜਾਣਕਾਰੀ ਦਿੰਦਿਆਂ ਨੂੰ। ਤੇ ਜਿਵੇਂ ਕਿ ਆਪਾਂ ਕੱਲ੍ਹ ਤੁਹਾਨੂੰ ਬੇਨਤੀ ਕਰੀ ਸੀਗੀ ਵੀ ਪਨੀਰੀ ਦਾ ਹੱਲ ਹੋ ਜੇ, ਕੋਈ ਮਾੜਾ ਨਹੀਂ, ਤੇ ਵੈਸੇ ਪਰਮਾਤਮਾ ਕਰੇ ਨਾ ਹੀ ਆਵੇ ਆਪਣਾ ਪਾਣੀ, ਤੇ ਬਾਕੀ ਤਾਂ ਵੀ ਬਾਈ ਜੀ ਮਗਰੋਂ ਮੁੱਲ ਲੈਣ ਦਾ ਬਹੁਤ ਮਹਿੰਗੀਆਂ ਪੈਂਦੀਆਂ ਨੇ ਫਿਰ, ਤੇ ਨਾਲੇ ਫਿਰ ਵਰਾਇਟੀਆਂ ਦਾ ਪੰਗਾ ਪੈਂਦਾ ਰਹਿੰਦਾ। ਤੇ ਪੌਦ ਦਾ ਤਾਂ ਕੁਛ ਨਹੀਂ ਹੁੰਦਾ, ਜੇ ਕਿਸੇ ਕੋਲੇ ਦਸ ਕਿੱਲੇ ਨੇ, ਵੱਧ ਤੋਂ ਵੱਧ ਦੋ ਤਿੰਨ ਹਜ਼ਾਰ ਦਾ ਬੀਜ, ਪੰਜ ਹਜ਼ਾਰ ਦਾ ਬੀਜ ਪੈ ਜੂ, ਪੰਜ ਹਜ਼ਾਰ ਦੀ ਕੋਈ ਗੱਲ ਨਹੀਂ ਚਾਹੀਦੀ, ਮਗਰੋਂ ਆਪਾਂ ਨੂੰ ਵਾਹੁਣੀ ਪੈ ਜੇ। ਦਿੰਨੇ ਅੱਗੇ ਜਾਣਕਾਰੀ ਪਾਣੀ ਕਿੰਨਾ ਘਟਿਆ, ਕਿੰਨਾ ਕੁ ਵਧਿਆ। ਦੇਖੋ ਜੀ, ਬੁਰਜੀਆਂ ਕੱਲ੍ਹ ਵਾਲੀ ਨਿਸ਼ਾਨੀ ਤੀ ਨੇ ਜਮਾਂ। ਤੇ ਬਾਕੀ ਆਪਾਂ ਤੁਹਾਨੂੰ ਕੱਲ੍ਹ ਆ ਸਾਹਮਣੇ ਬੂਟੀ ਦਿਖਾਈ ਤੀ, ਦਿਖਾਉਂਦੇ ਹਾਂ ਤੁਹਾਨੂੰ ਆਹ ਬੂਟੀ ਜਮਾਂ ਸਾਹਮਣੇ ਤੇ ਲਾ ਲਓ ਬੁਰਜੀਆਂ ਤੇ ਜਿਹੜਾ ਘਟਿਆ ਜਿਹਾ ਲੱਗਦਾ, ਇਹ ਕੋਈ ਛੱਲਾਂ ਨਾਲ ਹੀ ਹੋਇਆ। ਆਹ ਸੀਗੀਆਂ ਜੀ ਬੂਟੀਆਂ, ਤੇ ਜਿਹੜਾ ਹਰੇ ਹਰੇ ਪੌਦੇ ਜਿਹੇ ਉੱਗਰੇ ਹੋਏ ਨੇ। ਕੱਲ੍ਹ ਵਾਲੀ ਵੀਡੀਓ 'ਚ ਵੀ ਜਾ ਕੇ ਦੇਖ ਸਕਦੇ ਹੋ। ਕੱਲ੍ਹ ਵੀ ਪਾਣੀ ਦਾ ਲੈਵਲ ਇੱਥੇ ਹੀ ਸੀਗਾ ਜੀ, ਅੱਜ ਵੀ ਇੱਥੇ ਹੀ ਹੈ। ਕੋਈ ਇੰਚ ਦੋ ਇੰਚ ਦਾ ਆਪਾਂ ਕਹਿ ਨਹੀਂ ਸਕਦੇ ਘਟਿਆ ਵਧਿਆ, ਕਿਉਂ ਇੰਨਾ ਨਾਪ ਤੋਲ ਨਹੀਂ ਹੁੰਦਾ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। YouTube channel Pita Ratia, Instagram Pita Ratia ਤੇ Facebook ਵੀ ਪੀਤਾ ਰਤੀਆ, ਤਿੰਨੇ ਚੈਨਲ ਆਪਣੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਕਰੋ ਸਪੋਰਟ ਜੀ। ਆਪਾਂ ਤੁਹਾਨੂੰ ਜਾਣਕਾਰੀ ਹਰ ਰੋਜ਼ ਦਿੰਦੇ ਰਹਾਂਗੇ, ਤੇ ਬਾਕੀ ਵੀਡੀਓ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ ਜੀ। ਸਾਰੇ ਹੀ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।